ਹਾਂਜੀ ਪ੍ਰਧਾਨ ਜੀ, ਆਪਣਾ ਨਾਮ ਇੱਕ ਦੱਸ ਦਿਓ ਤੇ ਜੋ ਤੁਸੀਂ ਅੱਜ ਧਰਨਾ ਲਾ ਕੇ ਬੈਠੇ ਹੋ ਉਹਦੇ ਬਾਰੇ।
ਹਾਂਜੀ, ਮੇਰਾ ਨਾਮ ਜਸਵਿੰਦਰ ਸਿੰਘ ਸਾਹਨੀ ਹੈ। ਮੈਂ ਆਪ ਜੀ ਦੇ ਚੈਨਲ ਦੇ ਥਰੂ ਸਾਰੀਆਂ ਜਨਤਾ ਨੂੰ, ਜਲੰਧਰ ਵਾਸੀਆਂ ਨੂੰ ਇੱਕ ਬੇਨਤੀ ਕਰਨਾ ਚਾਹੁੰਦੇ ਹਾਂ ਕਿ 8 ਦਸੰਬਰ ਪਿਛਲੇ ਐਤਵਾਰ ਤੋਂ ਲਗਾਤਾਰ ਧਰਨਾ ਚੱਲ ਰਿਹਾ। ਇਹ ਅੱਜ 8ਵਾਂ ਦਿਨ ਹੈ। ਅਸੀਂ ਦਿਨ ਰਾਤ ਧਰਨਾ ਲਾਈਦਾ, ਰਾਤੀ ਅਸੀਂ ਠੀਕਰੀ ਪਹਿਰੇ ਲਾਈਦਾ, ਕਿਉਂਕਿ ਅਸੀਂ ਇੱਥੇ ਬੈਠਦੇ ਨਹੀਂ ਕਿ ਸਾਹਮਣੇ ਜਿਹੜੇ ਕੂੜੇ ਦਾ ਡੰਪ ਆ ਉਹਨੂੰ ਹਟਾਉਣ ਵਾਸਤੇ ਪਿਛਲੇ 8 ਦਿਨਾਂ ਤੋਂ ਸਾਡਾ ਧਰਨਾ ਜਾਰੀ ਰਹੇਗਾ ਅਤੇ ਇਹ ਧਰਨਾ ਉਦੋਂ ਤੱਕ ਜਾਰੀ ਰਹੇਗਾ ਜਦੋਂ ਕੂੜੇ ਦਾ ਡੰਪ ਖਤਮ ਨਹੀਂ ਹੋ ਜਾਂਦਾ। ਮੈਂ ਤੁਹਾਨੂੰ ਪਿਛੋਕੜ ਦੱਸ ਦਿੰਦਾ, ਅੱਜ ਤੋਂ ਲਗਭਗ 2 ਸਾਲ 1 ਮਹੀਨਾ ਪਹਿਲਾਂ ਸਾਨੂੰ ਅਲਟੀਮੇਟਮ ਦਿੱਤਾ ਗਿਆ ਸੀ ਸਰਕਾਰ ਵੱਲੋਂ ਕਿ 15 ਨਵੰਬਰ 2022 ਨੂੰ ਇਹ ਕੂੜੇ ਦਾ ਡੰਪ ਪੱਕੇ ਤੌਰ 'ਤੇ ਬੰਦ ਕਰ ਦਿੱਤਾ ਜਾਵੇਗਾ, ਪਰ ਉਹਨਾਂ ਦੇ ਜੋ ਵਾਅਦੇ ਸਨ ਉਹ ਅਜੇ ਤੱਕ ਪੂਰੇ ਨਹੀਂ ਹੋਏ। 20 ਅਪ੍ਰੈਲ 2022 ਨੂੰ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਬਾਦਲ ਨੇ ਕਿਹਾ, ਮਾਨ ਜੀ ਨੇ ਕਿਹਾ ਸਾਈਂ ਦਾਸ ਸਕੂਲ ਦੀ ਗਰਾਊਂਡ ਦੇ ਵਿੱਚ ਕਿ ਇਹ ਕੂੜੇ ਦਾ ਡੰਪ ਪੱਕੇ ਤੌਰ 'ਤੇ ਬੰਦ ਕਰ ਦਿੱਤਾ ਜਾਵੇਗਾ। 2 ਸਾਲ ਲਗਭਗ 6-7 ਮਹੀਨੇ ਉੱਤੇ ਹੋ ਗਏ ਹਨ, ਤਦ ਤੱਕ ਅੱਜ ਤੱਕ ਵੀ ਇਹ ਡੰਪ ਬੰਦ ਨਹੀਂ ਹੋਇਆ ਜੀ।
ਕਾਰਨ ਕੀ ਉਹਦਾ?
ਭਾਈ ਕਾਰਨ ਕੀ ਕਹਿ ਸਕਦੇ ਜੀ ਇਹਨਾਂ ਬਾਰੇ, ਇਹ ਇਹਨਾਂ ਦੀ ਪਾਲਿਸੀ ਬਣਾਈ ਨਹੀਂ ਹੈ ਇਹਨਾਂ ਨੇ ਕੋਈ।
ਤੇ ਤੁਸੀਂ ਅੱਜ ਭੁੱਖ ਹੜਤਾਲ ਤੇ ਬੈਠੇ ਹੋ?
ਹਾਂਜੀ ਭਾਈ, ਅੱਜ ਸਵੇਰ ਤੋਂ ਲਗਭਗ 9 ਵਜੇ ਤੋਂ ਅਸੀਂ ਭੁੱਖ ਹੜਤਾਲ 'ਤੇ ਬੈਠੇ ਹਾਂ, ਮੈਂ ਅਤੇ ਮੇਰੇ ਨਾਲ ਸਰਦਾਰ ਕਮਲਜੀਤ ਸਿੰਘ ਜੀ। ਅਸੀਂ ਇਹ ਭੁੱਖ ਹੜਤਾਲ ਲਗਭਗ ਨਿਰੰਤਰ ਜਾਰੀ ਰੱਖਾਂਗੇ। ਸਾਡੇ 2 ਜਾਂ 3 ਬੰਦੇ ਰੋਜ਼ ਭੁੱਖ ਹੜਤਾਲ 'ਤੇ ਬੈਠਣਗੇ ਜਦੋਂ ਤੱਕ ਇਹ ਕੂੜੇ ਦਾ ਡੰਪ ਬੰਦ ਨਹੀਂ ਹੋ ਜਾਂਦਾ।
ਮੌਕੇ ਤੇ ਕੋਈ ਨਗਰ ਨਿਗਮ ਦਾ ਕਰਮਚਾਰੀ ਨਹੀਂ ਆਇਆ ਇੱਥੇ?
ਭਾਜੀ ਪਿਛਲੇ ਵੀਕ ਨੂੰ ਆਏ ਸੀ ਸੋਮਵਾਰ ਨੂੰ, ਉਸ ਤੋਂ ਬਾਅਦ ਕੋਈ ਵੀ ਬੰਦੇ ਨੇ ਸਾਡੇ ਨਾਲ ਕੋਈ ਆ ਕੇ ਗੱਲਬਾਤ ਨਹੀਂ ਕੀਤੀ।
ਅਫਸਰ ਸਾਹਿਬਾਨ? ਕਿੰਨੀ ਕੁ ਦੇਰ ਤੱਕ ਧਰਨਾ ਚੱਲੇਗਾ?
ਜਦੋਂ ਤੱਕ ਇਹ ਕੂੜੇ ਦਾ ਡੰਪ ਪੱਕੇ ਤੌਰ 'ਤੇ ਬੰਦ ਨਹੀਂ ਹੋ ਜਾਂਦਾ।
ਹਾਂਜੀ ਪ੍ਰਧਾਨ ਜੀ, ਨਾਮ ਕੀ, ਆਪਣਾ ਨਾਮ ਦੱਸ ਦਿਓ।
ਮੈਂ ਸਰਦਾਰ ਕਮਲਜੀਤ ਸਿੰਘ ਜੀ ਤ੍ਰੇਹਨ। ਤਕਰੀਬਨ ਅਸੀਂ ਇੱਥੋਂ ਜੀ 50 ਸਾਲ ਦੇ ਵਾਸੀ ਹਾਂ। ਉਦੋਂ ਇੱਥੇ ਪੂਰੇ ਖੇਤ ਹੁੰਦੇ ਸੀ ਟੋਟਲ, ਅਤੇ ਪੂਰੇ ਖੇਤ ਹੁੰਦੇ ਸੀ ਜਦੋਂ ਦੇ ਅਸੀਂ ਇੱਥੇ ਆਏ ਹੋਏ ਹਾਂ। ਇਹ ਡੰਪ ਤਕਰੀਬਨ ਉਦੋਂ ਛੋਟਾ ਜਿਹਾ ਹੁੰਦਾ ਸੀ, ਜਿਹੜਾ ਕਿ ਗੱਡੀ ਚੱਕ ਕੇ ਲੈ ਜਾਂਦੀ। ਪਹਿਲੇ ਗੁਰਦੁਆਰਾ ਸਾਹਿਬ ਦੇ ਨਜ਼ਦੀਕ ਲੱਗਾ ਹੋਇਆ ਸੀ। ਫਿਰ ਉਹਨਾਂ ਨੇ ਇਹ ਥੋੜ੍ਹਾ ਜਿਹਾ ਫਿਰ ਦੇਖਿਆ ਵੀ ਗੁਰਦੁਆਰਾ ਸਾਹਿਬ ਨੂੰ ਚੰਗਾ ਨਹੀਂ ਲੱਗਦਾ, ਉਹਨਾਂ ਨੇ ਥੋੜ੍ਹਾ ਸਾਈਡ 'ਚ ਕਰ ਦਿੱਤਾ। ਉਦੋਂ ਇੱਥੋਂ ਕੂੜਾ ਡੇਲੀ ਚੱਕਿਆ ਜਾਂਦਾ ਸੀ, ਲੇਕਿਨ ਉਸ ਟਾਈਮ 'ਤੇ ਸਿਰਫ ਇੱਕ ਵਾਰਡ ਹੁੰਦਾ ਸੀ। ਫਿਰ ਹੌਲੀ ਹੌਲੀ ਕਰਦੇ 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 ਹੁਣ ਸਾਨੂੰ ਘੱਟ ਤੋਂ ਘੱਟ ਇੱਥੇ ਡੰਪ ਨੂੰ ਲੱਗੇ ਨੂੰ ਹੋ ਗਿਆ 40 ਸਾਲ। ਇਹ ਕਦੀ ਇਹਦਾ ਜਿੱਦਾਂ ਕਹਿੰਦੇ ਵੀ ਇੱਥੇ ਪਹਾੜ ਇੱਦਾਂ ਦਾ ਲੱਗ ਗਿਆ ਸੀ 2022 ਦੇ ਵਿੱਚ। ਅਸੀਂ ਉਸ ਤੋਂ ਬਾਅਦ ਫਿਰ ਧਰਨਾ ਦੇਣਾ ਸ਼ੁਰੂ ਕੀਤਾ। ਉਹ ਧਰਨਾ ਜਿਹੜਾ ਸੀ ਅਸੀਂ ਜਾਰੀ ਰੱਖਿਆ। ਫਿਰ ਪ੍ਰਸ਼ਾਸਨ ਨੇ ਕਿਹਾ 2000 ਆਪਣੇ 15 ਨਵੰਬਰ ਨੂੰ ਤੁਹਾਡਾ ਡੰਪ ਪੂਰਾ ਬੰਦ ਹੋ ਜਾਏਗਾ 22 ਦੇ ਵਿੱਚ, ਲੇਕਿਨ ਉਸ ਤੋਂ ਬਾਅਦ ਕੂੜਾ ਫਿਰ ਆਉਣਾ ਸ਼ੁਰੂ ਹੋ ਗਿਆ।
ਫਿਰ ਉਹਨਾਂ ਨੇ ਕਿਹਾ ਦੋ ਵਾਰਡ ਦਾ ਆਏਗਾ। ਉਹਨਾਂ ਦੀ ਪਾਲਿਸੀ ਦੇਖੋ ਜੀ, ਦੋ ਕਹਿ ਕੇ ਉਹਨੇ ਦੋ ਦੇ ਨਾਲ ਦੋ ਲਾ ਕੇ ਘੱਟ ਤੋਂ ਘੱਟ 22 ਵਾਰਡ ਦਾ ਇਸ ਵੇਲੇ ਕੂੜਾ ਇੱਥੇ ਆ ਰਿਹਾ ਸੀ, ਲੇਕਿਨ ਹੁਣ 4-5 ਦਿਨ ਤੋਂ ਕੂੜਾ ਇਹ ਹੈਗਾ ਬੰਦ। ਅਸੀਂ ਧਰਨਾ ਇਸ ਕਰਕੇ ਲਗਾਇਆ ਵੀ ਅਸੀਂ ਇਸ ਨੂੰ ਟੋਟਲ ਕੂੜੇ ਨੂੰ ਇੱਥੋਂ ਬੰਦ ਕਰਵਾਉਣਾ, ਜੋ ਕਿ ਕਮਰਾ ਬਣਿਆ ਹੋਇਆ ਇਹ ਢਵਾਉਣਾ ਆ। ਅਗਰ ਜੇ ਕਮਰਾ ਨਹੀਂ ਢੱਠੇਗਾ, ਹੁਣ ਅਸੀਂ ਭੁੱਖ ਹੜਤਾਲ ਤੇ ਬੈਠੇ ਆ ਦੋ ਬੰਦੇ, ਇਸ ਤੋਂ ਬਾਅਦ ਅਗਰ ਪ੍ਰਸ਼ਾਸਨ ਸਾਡੀ ਨਹੀਂ ਸੁਣੇਗਾ, ਅਸੀਂ ਸਾਡੇ ਵਿੱਚੋਂ ਕੋਈ ਵੀ ਬੰਦਾ ਸੁਸਾਈਡ ਕਰ ਸਕਦਾ ਜਾਂ ਕਿ ਅਸੀਂ ਉਹਨੂੰ ਕੀ ਕਹਿੰਦੇ ਆ, ਮਰਨ ਵਰਤ ਤੇ ਬੈਠ ਸਕਦੇ ਆ। ਸਾਡਾ ਮੁੱਖ ਟੀਚਾ ਇਹ ਆ, ਸਾਨੂੰ ਇਸ ਤੋਂ ਦਿੱਤੀ ਜਾਵੇ ਜਾਂ ਸਾਡਾ ਇਸ ਵੇਲੇ ਸਾਡੀ ਜ਼ਿੰਦਗੀ ਘੱਟ ਤੋਂ ਘੱਟ ਕਾਰਪੋਰੇਸ਼ਨ ਨੇ ਸਾਡੀ 20 ਸਾਲ ਘੱਟ ਕਰ ਦਿੱਤੀ ਹੈ ਕੂੜੇ ਕਰਕੇ। ਅਸੀਂ ਹੁਣ ਇਸ ਕਰਕੇ ਬੈਠੇ ਜਿਹੜੇ ਸਾਡੇ ਬੱਚੀ ਛੋਟੀ ਪੀੜ੍ਹੀ ਆ, ਇਹ ਸੁੱਖ ਸ਼ਾਂਤੀ ਨਾਲ ਰਹਿ ਸਕੇ।
ਪਾਪਾ ਜੀ, ਹੁਣ ਇਲੈਕਸ਼ਨਾਂ ਦੇ ਦਿਨ ਹੈਗੇ, ਤੁਹਾਨੂੰ ਕੀ ਤੁਸੀਂ ਵਿਰੋਧ ਕਰੋਗੇ ਪਾਰਟੀਆਂ ਦਾ?
ਦੇਖੋ, ਅਗਰ ਕੋਈ ਸਾਡੀ ਨਹੀਂ ਸੁਣੇਗਾ ਤਾਂ ਅਸੀਂ ਨੋਟਾ ਦਵਾਵਾਂਗੇ।
ਮੈਂ ਪਰਮਪ੍ਰੀਤ ਸਿੰਘ ਵਿੱਟੀ ਭਾਟੀਆ, ਪ੍ਰਧਾਨ ਆਗਾਜ਼ NGO। ਅੱਜ ਅਸੀਂ ਜੁਆਇੰਟ ਐਕਸ਼ਨ ਕਮੇਟੀ ਵੱਲੋਂ ਜੋ ਕਾਫੀ ਪੁਰਾਣਾ ਜੋ ਮਾਡਲ ਟਾਊਨ ਦੇ ਵਿੱਚ ਕੂੜੇ ਦਾ ਡੰਪ ਹੈ, ਉਹਦੇ ਲਈ ਉਪਰਾਲਾ ਕਰ ਰਹੇ ਬੰਦ ਕਰਾਉਣ ਦਾ। ਉਹਦੇ ਲਈ ਪਹਿਲਾਂ ਵੀ ਸਾਡੀ ਆਗਾਜ਼ ਟੀਮ ਪੂਰੀ ਸਪੋਰਟ ਤੇ ਸੀ ਇਹਨਾਂ ਨਾਲ। ਹੁਣ ਦੁਬਾਰਾ ਫਿਰ ਅਸੀਂ ਇਹਨਾਂ ਦੇ ਨਾਲ ਆ ਕਿ ਜਿਹੜੇ ਕੂੜੇ ਦੇ ਡੰਪ ਹੈ ਸ਼ਹਿਰ 'ਚ ਬੰਦ ਹੋਣੇ ਚਾਹੀਦੇ ਆ। ਵੈਸੇ ਤੇ ਸਾਰੇ ਸ਼ਹਿਰ 'ਚ ਜਿਹੜੇ ਕੂੜੇ ਦੇ ਡੰਪ ਹੈ, ਉਹ ਸਾਰੇ ਸ਼ਹਿਰਾਂ ਦੇ ਵਿੱਚ, ਬਾਜ਼ਾਰਾਂ ਦੇ ਵਿੱਚ ਹੈ, ਜਿੱਥੇ ਕਿ ਆਮ ਪਬਲਿਕ ਰਹਿੰਦੀ ਹੈ। ਬਹੁਤ ਮਾੜੀ ਗੱਲ ਹੈ ਸਰਕਾਰ ਲਈ ਕਿ ਜੇ ਇਹ ਕੰਮ ਹੀ ਨਹੀਂ ਅਸੀਂ ਕਰ ਸਕਦੇ ਤੇ ਸਰਕਾਰਾਂ ਨੂੰ ਵੋਟਾਂ ਲੈਣ ਦਾ ਕੋਈ ਹੱਕ ਨਹੀਂ। ਤੇ ਜੁਆਇੰਟ ਐਕਸ਼ਨ ਕਮੇਟੀ ਦੀ ਕਮੇਟੀ ਕਾਫੀ ਸਮੇਂ ਤੋਂ ਲੱਗੀ ਹੋਈ ਹੈ ਤੇ ਮੇਰੇ ਖਿਆਲ 90% ਹੱਲ ਕਰਾ ਵੀ ਚੁੱਕੇ ਨੇ, ਕਿਉਂਕਿ ਅੱਜ ਵੀ ਇਹ ਭੁੱਖ ਹੜਤਾਲ ਤੇ ਬੈਠੇ ਆ। ਪਿਛਲੇ 8 ਦਿਨ ਤੋਂ ਇਹ ਧਰਨਾ ਦੇ ਕੇ ਬੈਠੇ ਆ ਕਿ ਜਿਹੜੀ ਕੂੜਾ ਇੱਥੇ ਨਹੀਂ ਸੁੱਟਣ ਦੇਣਾ, ਕਿਉਂਕਿ ਬਹੁਤ ਜ਼ਿਆਦਾ ਮਾੜਾ ਹਾਲ ਹੁੰਦਾ, ਕਿਉਂਕਿ ਸਭ ਤੋਂ ਵੱਡੀ ਗੱਲ ਹੈ ਕਿ ਨਾਲ ਸ਼ਮਸ਼ਾਨ ਘਾਟ ਹੈ, ਉੱਥੇ ਦਿਹਾੜੀ ਵਿੱਚ ਬਹੁਤ ਸਾਰੀ ਪਬਲਿਕ ਜਿਹੜੀ ਇੱਥੇ ਪਹੁੰਚਦੀ ਹੈ ਤੇ ਇੰਨੀ ਗੰਦੀ ਸਮੈਲ ਆਉਂਦੀ ਹੈ ਕਿ ਕੋਈ ਵੀ ਉੱਥੇ ਕੋਲ ਖੜਾ ਨਹੀਂ ਹੋ ਸਕਦਾ। ਤੇ ਸਰਕਾਰ ਨੂੰ ਚਾਹੀਦਾ, ਅਸੀਂ ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ ਕਿ ਇਹ ਸਭ ਤੋਂ ਜ਼ਰੂਰੀ ਹੈ ਕਿ ਜਿਹੜੇ ਸ਼ਹਿਰ ਦੇ ਵਿੱਚ ਜਿੱਥੇ ਜਿੱਥੇ ਡੰਪ ਨੇ ਸਭ ਬੰਦ ਹੋਣ।
ਤਾਂ ਹੀ ਅਸੀਂ ਸਮਝਦੇ ਹਾਂ ਕਿ ਤੁਹਾਡੀ ਸਰਕਾਰ ਦੁਬਾਰਾ ਆਏਗੀ, ਨਹੀਂ ਤੇ ਨਹੀਂ ਲੱਗਦਾ ਜੋ ਤੁਸੀਂ ਹਾਲਾਤ ਪੰਜਾਬ ਦੇ ਜਾਂ ਜਲੰਧਰ ਦੇ ਬਣਾਤੇ ਆ ਕਿ ਦੁਬਾਰਾ ਤੁਸੀਂ ਇਲੈਕਸ਼ਨਾਂ 'ਚ ਆਓ ਤੇ ਤੁਹਾਨੂੰ ਕੋਈ ਵੀ ਸੀਟ ਮਤਲਬ ਮਿਲੇਗੀ। ਇਸ ਕਰਕੇ ਪਹਿਲਾਂ ਜਿਹੜੇ ਲੋਕ ਭਲਾਈ, ਜੋ ਲੋਕਾਂ ਦੀਆਂ ਸਮੱਸਿਆਵਾਂ ਨੇ, ਉਹ ਹੱਲ ਹੋਣੇ ਚਾਹੀਦੇ। ਇੱਕ ਵਾਰੀ ਤੇ ਲੋਕੀ ਅੱਖਾਂ ਬੰਦ ਕਰਕੇ ਤੁਹਾਨੂੰ ਵੋਟਾਂ ਪਾ ਦਿੱਤੀਆਂ, ਹੁਣ ਨਹੀਂ ਲੱਗਦਾ ਕਿ ਜੋ ਜੋ ਤੁਸੀਂ ਕੰਮ ਕਹੇ ਸੀ ਕੋਈ ਵੀ ਪੂਰੇ ਨਹੀਂ ਕੀਤੇ। ਤੇ ਮੈਂ ਅਪੀਲ ਕਰਦਾ ਭਗਵੰਤ ਮਾਨ ਜੀ ਨੂੰ ਕਿ ਜਲਦੀ ਤੋਂ ਜਲਦੀ ਜੋ ਇਹ ਡੰਪ ਨੇ ਜਲੰਧਰ ਦੇ ਵਿੱਚ ਬੰਦ ਕੀਤੇ ਜਾਣ। ਜੋ ਕੂੜੇ ਦੀ ਸਮੱਸਿਆ ਇੰਨੀ ਦੇਰ ਤੋਂ ਚੱਲ ਰਹੀ ਹੈ, ਉਹ ਕੂੜਾ ਜਿਹੜਾ ਇੱਥੋਂ ਟੋਟਲੀ ਖਤਮ ਹੋਣਾ ਚਾਹੀਦਾ। ਤੇ ਮੈਂ ਇੱਕ ਵਾਰੀ ਫਿਰ ਆਪਣੀ ਸਾਰੀ ਆਗਾਜ਼ ਟੀਮ ਵੱਲੋਂ ਜੋ ਜਸਵਿੰਦਰ ਸਿੰਘ ਸਾਹਨੀ ਜੀ, ਜੋ ਸਾਡੀ ਆਗਾਜ਼ ਟੀਮ ਦੇ ਵੀ ਬਹੁਤ ਸੀਨੀਅਰ ਮੈਂਬਰ ਨੇ, ਉਹ ਤੇ ਉਹਨਾਂ ਦੀ ਟੀਮ ਨੂੰ ਆਸ਼ਵਾਸਨ ਦਿੰਦਾ ਕਿ ਜਿੱਥੇ ਵੀ ਤੁਸੀਂ ਕੋਈ ਫਾਈਟ ਕਰੋਗੇ, ਅਸੀਂ ਸਾਰੀ ਟੀਮ ਤੁਹਾਡੇ ਨਾਲ ਖੜੇ ਹਾਂ।